ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ। ਅੱਜ ਆਪਾਂ ਗੱਲ ਕਰਾਂਗੇ ਨਸ਼ੇ ਨੂੰ ਨਾਂਹ, ਜਿੰਦਗੀ ਨੂੰ ਹਾਂ, ਬਚਾਂਗੇ ਤਾਂ। ਦੁਬਾਰਾ ਫਿਰ ਮੈਂ ਆਪਣਾ ਟਾਈਟਲ ਜਿਹੜਾ ਰਿਪੀਟ ਕਰ ਰਿਹਾ, ਉਹਦੀ ਵੀ ਇੱਕ ਵਜ੍ਹਾ ਹੈ। ਨਸ਼ੇ ਨੂੰ ਨਾਂਹ, ਜਿੰਦਗੀ ਨੂੰ ਹਾਂ, ਬਚਾਂਗੇ ਤਾਂ। ਮੈਂ ਇਹ ਗੱਲ ਤੇ ਇਸ ਕਰਕੇ ਜ਼ੋਰ ਦਿੱਤਾ ਕਿ ਜਦੋਂ ਅਸੀਂ ਕਈ ਵਾਰੀ ਨਸ਼ਾ ਨਹੀਂ ਲੈਂਦੇ ਤਾਂ ਸਾਨੂੰ ਸੁਸਾਇਟੀ ਦੇ ਵਿੱਚ ਕਈ ਵਾਰੀ ਪਰੋਸਿਆ ਜਾਂਦਾ ਹੈ, ਸਾਨੂੰ ਆਫਰ ਕੀਤਾ ਜਾਂਦਾ ਹੈ। ਫਿਰ ਜਦੋਂ ਅਸੀਂ ਚੱਖ ਲੈਂਦੇ ਹਾਂ, ਥੋੜ੍ਹਾ ਜਿਹਾ ਆਨੰਦ ਮਹਿਸੂਸ ਹੁੰਦਾ ਹੈ। ਫਿਰ ਵਾਰ-ਵਾਰ ਇਸ ਤਰ੍ਹਾਂ ਸੁਸਾਇਟੀ ਦੇ ਵਿੱਚ ਸਾਨੂੰ ਉਹ ਜਿਹੜਾ ਨਸ਼ਾ ਵਾਰ-ਵਾਰ ਮਿਲਦਾ ਹੈ ਤਾਂ ਸਾਡੀ ਫਿਰ ਕਿਸੇ ਨਾ ਕਿਸੇ ਦਿਨ ਜਾ ਕੇ ਮਜਬੂਰੀ ਬਣ ਜਾਂਦਾ ਹੈ। ਮੈਂ ਤੁਹਾਡੇ ਨਾਲ ਇੱਕ ਵਾਕਿਆ ਕਰਨਾ ਚਾਹੁੰਦਾ, ਇੱਕ ਸਾਂਝਾ। ਜਿਵੇਂ ਕਿ ਹੁਣੇ ਆਖਿਆ ਵੀ ਨਸ਼ੇ ਨੂੰ ਨਾਂਹ, ਜਿੰਦਗੀ ਨੂੰ ਹਾਂ, ਬਚਾਂਗੇ ਤਾਂ। ਦੇਖੋ, ਆਪਾਂ ਜਦੋਂ ਨਸ਼ੇ ਨੂੰ ਨਾ ਕਰਾਂਗੇ ਔਰ ਜ਼ਿੰਦਗੀ ਨੂੰ ਪਿਆਰੀ ਸਮਝਾਂਗੇ, ਫਿਰ ਹੀ ਆਪਾਂ ਬਚ ਸਕਦੇ ਹਾਂ। ਮੇਰੇ ਕੋਲ ਇੱਕ ਚੰਡੀਗੜ੍ਹ ਤੋਂ ਅੱਜ ਇੱਕ ਭੱਦਰ ਪੁਰਸ਼, ਬਹੁਤ 50 ਕੁ ਸਾਲ ਕਰੀਬ ਉਹਨਾਂ ਦੀ ਉਮਰ ਹੋਣੀ ਆ ਲਗਭਗ। ਉਹਨਾਂ ਨੇ 8-9 ਮਹੀਨੇ ਪਹਿਲਾਂ ਮੇਰੇ ਕੋਲੋਂ ਮਹੀਨਾ ਡੇਢ ਮਹੀਨਾ ਦਵਾਈ ਖਾਧੀ। ਹੈਰੋਇਨ ਦੇ ਉਹ ਸ਼ਿਕਾਰ ਸੀਗੇ, ਸਿਹਤ ਕਾਫੀ ਖਰਾਬ ਕਰ ਚੁੱਕੇ ਸੀ। ਬੇਟਾ ਇਹਨਾਂ ਦਾ USA ਦੇ ਵਿੱਚ ਸੈਟਲ ਹੈ। ਉਹ ਫੈਮਿਲੀ ਨੂੰ ਉੱਥੇ ਵੀ ਲਿਜਾਣ ਨੂੰ ਫਿਰਦੇ ਸੀ, ਪਰ ਉੱਥੇ ਨਹੀਂ ਗਏ। ਖੈਰ, ਮੇਰੇ ਨਾਲ ਸੰਪਰਕ ਹੁੰਦਾ ਹੈ, ਇਲਾਜ ਵਾਸਤੇ ਆਉਂਦੇ ਆ, ਉਹਨਾਂ ਦਾ ਬੇਟਾ ਵੀ ਨਾਲ ਆਉਂਦਾ ਇੱਕ ਦੋ ਵਾਰਾਂ, ਔਰ ਉਹ ਵੀਰ ਬੜੇ ਸੋਹਣੇ ਐਡਿਕਸ਼ਨ ਚੋਂ ਨਿਕਲ ਜਾਂਦੇ ਆ, ਆਪਣਾ ਕੰਮਕਾਰ ਕਰਦੇ ਆ। ਜ਼ਮੀਨ ਠੇਕੇ ਪਰ ਦੇ ਰੱਖੀ ਹੋਈ ਆ ਉਹਨਾਂ ਨੇ। ਹੁਣ 5-6 ਮਹੀਨੇ ਲੰਘਣ ਤੋਂ ਬਾਅਦ ਅੱਜ ਫਿਰ ਮੇਰੇ ਕੋਲ ਆਏ। ਮੈਨੂੰ ਦੇਖ ਕੇ ਬੜੀ ਹੈਰਾਨੀ ਹੋਈ। ਮੈਂ ਉਹਨਾਂ ਨੂੰ ਫਿਰ ਸਵਾਲ ਕੀਤੇ, ਕਈ ਸਵਾਲ ਕੀਤੇ ਵੀ ਯਾਰ, ਆਪਾਂ ਵੱਡਿਆਂ ਨੂੰ ਬਚਾਉਣ 'ਚ ਇੰਨੀ ਦਿੱਕਤ ਹੈ, ਆਪਾਂ ਨਹੀਂ ਬਚ ਸਕਦੇ, ਫਿਰ ਆਪਾਂ ਬੱਚਿਆਂ ਨੂੰ ਕਿਵੇਂ ਬਚਾ ਲਾਂਗੇ? ਮੇਰੇ ਕਹਿਣ ਤੋਂ ਮੁਰਾਦ ਸੀ ਜਿਹੜੇ ਨਵੀਂ ਉਮਰ ਦੇ ਮੁੰਡੇ, ਜਿਹੜੇ ਹਰ ਵੇਲੇ ਬਾਹਰ ਤੁਰੇ ਫਿਰਦੇ ਆ, ਹਰ ਨਰ ਕਰਦੇ ਫਿਰਦੇ ਆ, ਜਾਂ ਕੰਮ ਲੱਭਦੇ ਫਿਰਦੇ ਆ, ਜਾਂ ਕੋਈ ਨਾ ਕੋਈ ਜ਼ਿੰਦਗੀ ਦਾ ਜੁਗਾੜ ਦੇ ਨਾਲ ਜੂਝ ਰਹੇ ਆ, ਵੀ ਆਪਾਂ ਉਹਨਾਂ ਨੂੰ ਕਿਵੇਂ ਬਚਾਵਾਂਗੇ? ਮੇਰਾ ਸਵਾਲ ਸੀ ਉਹਨਾਂ ਨੂੰ ਕਿ ਤੁਹਾਨੂੰ ਦੁਬਾਰਾ ਕੀ ਲੋੜ ਪੈ ਗਈ? ਉਹ ਕਹਿੰਦੇ, ਬਸ ਜੀ, ਮੇਰੇ ਨਾਲ ਦੇ ਮੈਨੂੰ ਉਕਸਾਉਂਦੇ ਰਹੇ, ਕਹਿੰਦੇ ਰਹੇ ਤੇ ਉਹਨਾਂ ਨਾਲ ਮਿਲਾਪ ਹੋਇਆ ਤੇ ਉਹ ਕਹਿੰਦੇ ਵੀ ਇੱਕ ਵਾਰੀ ਲਾ ਲੈ, ਕੁਝ ਨਹੀਂ ਹੁੰਦਾ। ਔਰ ਉਹ ਇੱਕ ਵਾਰੀ ਦਾ ਲਾਇਆ ਹੋਇਆ ਹੁਣ ਕਹਿੰਦੇ ਲਗਭਗ ਇੱਕ ਮਹੀਨਾ ਮੈਨੂੰ ਹੋ ਗਿਆ, ਮੈਂ ਦੁਬਾਰਾ ਫਿਰ ਐਡਿਕਸ਼ਨ 'ਚ ਆ ਗਿਆ। ਪਹਿਲਾਂ ਤਾਂ ਡੋਜ਼ ਬਹੁਤ ਜ਼ਿਆਦਾ ਸੀ ਉਹਨਾਂ ਦੀ, 3-4 ਗ੍ਰਾਮ ਤੱਕ ਉਹ ਪੀ ਲੈਂਦੇ ਹੁੰਦੇ ਸੀ। ਹੁਣ ਡੋਜ਼ ਉਹਨਾਂ ਦੀ ਲਗਭਗ ਅੱਧੇ ਗ੍ਰਾਮ ਤੋਂ ਲੈ ਕੇ 1 ਗ੍ਰਾਮ ਤੱਕ ਹੁਣ ਵੀ ਡੋਜ਼ ਸੀ ਉਹਨਾਂ ਦੀ। ਚਲੋ, ਗੱਲਬਾਤ ਕੀਤੀ ਆਪਾਂ ਉਹਨਾਂ ਨਾਲ, ਦਵਾਈ ਵੀ ਬਣਾ ਕੇ ਦਿੱਤੀ ਆ, ਔਰ ਮੈਨੂੰ ਉਮੀਦ ਹੈ ਮਹਾਰਾਜ ਕਿਰਪਾ ਕਰਨਗੇ, ਉਹ ਵੀਰ ਦੁਬਾਰਾ ਠੀਕ ਹੋ ਜਾਣਗੇ। ਠੀਕ ਤਾਂ ਦੁਬਾਰਾ ਹੋ ਜਾਣਗੇ, ਪਰ ਠੀਕ ਕਿਵੇਂ ਰਹਿਣਗੇ, ਇਹ ਸੋਚਣ ਵਾਲੀ ਗੱਲ ਆ।
ਕਿਉਂਕਿ ਜਦੋਂ ਤੁਹਾਨੂੰ ਸੁਸਾਇਟੀ ਦੇ ਵਿੱਚ, ਤੁਹਾਨੂੰ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਜਾਂ ਜਿਨ੍ਹਾਂ ਲੋਕਾਂ ਦੇ ਵਿੱਚ ਤੁਸੀਂ ਰਹਿੰਦੇ ਹੋ ਉਹਨਾਂ ਦੇ ਵਿੱਚ ਜਾਂਦੇ ਹੋ, ਫਿਰ ਦੁਬਾਰਾ ਸਾਨੂੰ ਉਹ ਚੀਜ਼ਾਂ ਆਫਰ ਕੀਤੀਆਂ ਜਾਂਦੀਆਂ ਤੇ ਆਪਾਂ ਨਾ ਕਰਨ ਦੀ ਬਜਾਏ ਹਾਂ ਕਰ ਦਿੰਦੇ ਹਾਂ। ਆਪਣੀ will power ਇੰਨੀ ਵੀਕ ਕਿਉਂ ਹੋ ਜਾਂਦੀ ਹੈ ਕਿ ਆਪਾਂ ਦੁਬਾਰਾ ਦੁਬਾਰਾ ਫਿਰ ਉਹਨਾਂ ਚੀਜ਼ਾਂ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਹਾਂ, ਫਿਰ ਆਪਾਂ ਮੈਡੀਸਨ ਵੱਲ ਆ ਜਾਂਦੇ ਹਾਂ ਜਾਂ ਆਪਾਂ ਸੈਂਟਰ ਵੱਲ ਲੱਭਦੇ ਹਾਂ। ਬੜੀ ਸੋਚਣ ਦੀ ਗੱਲ ਹੈ। ਮਾਨਸਿਕ ਪੱਧਰ ਸਾਡਾ ਇੰਨਾ ਵੀਕ ਹੋ ਜਾਂਦਾ ਇਹਨਾਂ ਨਸ਼ਿਆਂ ਦੇ ਨਾਲ ਕਿ ਜਦੋਂ ਕੋਈ ਸਾਨੂੰ ਸਾਡੇ ਸਰਕਲ ਵਾਲਾ, ਸਾਡਾ ਕੋਈ ਜਾਣਕਾਰ ਦੋ ਚਾਰ ਵਾਰੀ ਸਾਨੂੰ ਆਫਰ ਕਰਦਾ ਹੈ ਤਾਂ ਮੱਲੋ ਮੱਲੀ ਸਾਡਾ ਜਿਹੜਾ ਮਨ ਹੈ ਉਹ ਚੀਜ਼ਾਂ ਫੇਰ ਚੱਕ ਲੈਂਦਾ ਹੈ। ਦੂਸਰਾ ਵਾਕਿਆ ਅੱਜ ਇੱਕ ਹੋਰ ਹੋਇਆ। ਰੋਪੜ ਤੋਂ ਵੀਰ ਨੇ ਮੇਰੇ ਨਾਲ ਫੇਸਬੁੱਕ ਤੇ ਵੀ ਅਟੈਚ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਬੜੇ ਪਰਸਨੈਲਿਟਡ ਬੰਦੇ ਨੇ। ਫੋਨ ਮੈਨੂੰ ਵਾਰ-ਵਾਰ ਕਰ ਰਹੇ ਸਵੇਰ ਦੇ ਵੀ ਡਾਕਟਰ ਸਾਹਿਬ ਮੈਂ ਆਉਣਾ ਤੁਹਾਨੂੰ ਮਿਲਣਾ। ਚਲੋ ਮੈਂ ਕਿਤੇ ਕੰਮ ਕਰਕੇ ਰੋਪੜ ਜਾਣਾ ਸੀ, ਮੈਂ 3 ਵਜੇ ਦਾ ਟਾਈਮ ਦਿੱਤਾ ਉਹਨਾਂ ਨੂੰ, ਆਏ। ਪਹਿਲਾਂ ਤਾਂ ਆਪਣੀ ਮਿਸਿਜ਼ ਨੂੰ ਕਹਿੰਦੇ ਸੀ ਵੀ ਡਾਕਟਰ ਸਾਹਿਬ ਮੈਨੂੰ ਚੰਗੀ ਤਰ੍ਹਾਂ ਜਾਣਦੇ ਵੀ ਉਹਨਾਂ ਨੇ ਬਲੀਵ ਨਹੀਂ ਕਰਨਾ ਵੀ ਮੈਂ ਹੈਰੋਇਨ ਦਾ ਐਡਿਕਸ਼ਨ, ਮੈਂ ਹੈਰੋਇਨ ਯੂਜ਼ ਕਰਦਾ। ਸੱਚਮੁੱਚ ਹੀ ਜਦੋਂ ਉਹ ਮੇਰੇ ਕੋਲ ਆਏ, ਮੈਨੂੰ ਪਹਿਲਾਂ ਮੇਰੇ ਮਨ ਦੇ ਵਿੱਚ ਸੀ ਕਿ ਚਲੋ ਅਫੀਮ ਵਗੈਰਾ ਖਾਂਦੇ ਹੋਣਗੇ ਜਾਂ ਕੋਈ ਮਾੜਾ ਮੋਟਾ ਕੋਈ ਡੋਡੇ ਡੂਡੇ ਕੋਈ ਬੰਦਾ ਖਾ ਲੈਂਦਾ ਹੈ। ਪਰ ਜਦੋਂ ਮੈਨੂੰ ਆ ਕੇ ਮਿਲੇ ਬੜੇ ਪਿਆਰ ਸਤਿਕਾਰ ਦੇ ਨਾਲ ਗੱਲਬਾਤ ਸਾਡੀ ਚੱਲੀ ਤਾਂ ਉਹਨਾਂ ਨੇ ਦੱਸਿਆ ਜੀ ਮੈਂ ਹੈਰੋਇਨ ਪੀ ਰਿਹਾ, ਔਰ ਕਹਿੰਦੇ ਮੈਂ ਪਿਛਲੇ ਲਗਭਗ ਕਾਲਜ ਲਾਈਫ ਤੋਂ ਹੈਰੋਇਨ ਪੀ ਰਿਹਾ ਔਰ ਛੱਡੀ ਵੀ ਹੈ, ਫਿਰ ਮੈਂ ਦੁਬਾਰਾ ਲੱਗ ਜਾਂਦਾ। ਮੈਂ ਕਿਉਂ ਲੱਗ ਜਾਂਦਾ? ਕੰਮਕਾਰ ਬੜਾ ਸੋਹਣਾ ਕਰਦੇ ਨੇ, ਆਪਣਾ ਕਾਰੋਬਾਰ ਸੈਟਲ, ਫੈਮਿਲੀ ਸੈਟਲ ਹੈ। ਔਰ ਮੈਨੂੰ ਕਹਿੰਦਾ ਉਹ ਵੀ ਮੈਂ ਦਵਾਈ ਖਾ ਕੇ ਸੈਂਟਰ 'ਚ ਰਹਿਣਾ ਚਾਹੁੰਦਾ। ਜਾਂ ਉਹਨੇ ਇੱਕ ਬੰਦੇ ਦਾ ਮੇਰੇ ਕੋਲ ਨਾਂ ਵੀ ਲਿੱਤਾ, ਉਹ ਵੀ ਮੇਰਾ ਜਾਣਕਾਰ ਹੈ ਵੀਰ, ਬੜਾ ਸਤਿਕਾਰਯੋਗ ਸ਼ਖਸੀਅਤ ਉਹ ਵੀ, ਮੈਂ ਉਹਨਾਂ ਨੂੰ ਵੀ ਫੋਨ ਕੀਤਾ ਸੀ ਵੀ ਮੈਂ ਤੁਹਾਡੇ ਸੈਂਟਰ 'ਚ ਆਉਣਾ ਹੈ। ਉਹਨਾਂ ਨੇ ਵੀ ਕਹਤੇ ਵੀ ਆ ਜਾਓ, welcome. ਤੇ ਮੈਂ ਉਹਨੂੰ ਆਖਿਆ ਵੀਰੇ ਵੀ ਸੈਂਟਰ ਕੱਟ ਲਾਂਗੇ ਆਪਾਂ, ਠੀਕ ਆ, ਕਿੰਨੇ ਕੁ ਦਿਨ ਆਪਾਂ ਸੈਂਟਰ 'ਚ ਰਹਿ ਲਾਂਗੇ, ਮੁੜ ਕੇ ਤਾਂ ਆਪਾਂ ਨੇ ਫਿਰ ਉਸੇ ਸਮਾਜ ਵਿੱਚ ਆਉਣਾ, ਉਸੇ ਸਰਕਲ 'ਚ ਆਉਣਾ ਹੈ, ਉਸੇ ਸ਼ਹਿਰ 'ਚ ਆਉਣਾ ਹੈ, ਉਸੇ ਗਲੀ ਮੁਹੱਲੇ 'ਚ ਆਉਣਾ ਹੈ। ਵੀ ਜਿਹੜਾ ਆਪਾਂ ਨੇ ਸੈਂਟਰ 'ਚ ਰਹਿ ਕੇ ਸਮਾਂ ਕੱਟ ਲੈਣਾ ਉਹ ਤਾਂ ਵਧੀਆ ਨਿਕਲ ਜਾਊਗਾ, ਫਿਰ ਘਰ ਆ ਕੇ ਕਿੱਦਾਂ ਸਮਾਂ ਕੱਢਾਂਗੇ? ਮੈਂ ਕਿਹਾ ਵੀ ਉਸ ਚੀਜ਼ 'ਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ ਵੀ ਆਪਾਂ ਆਪਣੇ ਸਮਾਜ ਵਿੱਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ, ਆਪਣੇ ਕਾਰੋਬਾਰ 'ਚ ਰਹਿ ਕੇ ਇਹਨਾਂ ਚੀਜ਼ਾਂ ਤੋਂ ਕੱਟ ਆਫ ਹੋਣਾ ਹੈ ਔਰ ਫੋਕਸ ਕਰਨਾ ਹੈ ਕਿ ਮੈਂ ਜ਼ਿੰਦਗੀ 'ਚ ਹੁਣ ਕੋਈ ਵੀ ਨਸ਼ਾ ਨਹੀਂ ਕਰਨਾ। ਇਹ ਨਹੀਂ ਕਹਿਣਾ ਕਿ ਮੈਂ ਹੈਰੋਇਨ ਛੱਡਤੀ ਅਫੀਮ ਖਾ ਲਾਂ, ਅਫੀਮ ਛੱਡਤੀ ਡੋਡੇ ਖਾ ਲਾਂ, ਡੋਡੇ ਛੱਡਤੇ ਗੋਲੀ ਖਾ ਲਾਂ, ਸ਼ਰਾਬ ਪੀ ਲਾਂ, ਨਹੀਂ। ਜਦੋਂ ਆਪਾਂ ਨੇ ਇੱਕ ਨਿਸ਼ਾਨਾ ਸਿੱਧ ਲੈਂਦੇ ਹਾਂ, ਇੱਕ ਨਿਸ਼ਾਨਾ ਮਿੱਥ ਲੈਂਦੇ ਹਾਂ, ਫਿਰ ਉਹਦੇ ਤੇ ਪਹੁੰਚਣ ਵਾਸਤੇ ਸਾਨੂੰ ਜਿਹੜੀ will power ਆ, ਉਹਦੀ ਜ਼ਰੂਰਤ ਹੁੰਦੀ ਹੈ, ਤੁਰਨ ਦੀ ਜ਼ਰੂਰਤ ਹੁੰਦੀ ਹੈ। ਰਸਤੇ ਦੇ ਵਿੱਚ ਆਉਣ ਵਾਲੀਆਂ ਦਿੱਕਤਾਂ ਬੜੀਆਂ ਛੇਤੀ ਛੇਤੀ ਹਟਦੀਆਂ ਚਲੀ ਜਾਂਦੀਆਂ। ਸੋ ਦੋਸਤੋ, ਮੇਰੇ ਕਹਿਣ ਤੋਂ ਮੁਰਾਦ ਇਹ ਹੈ ਕਿ ਜੇ ਆਪਾਂ ਨਸ਼ਾ ਛੱਡ ਰਹੇ ਹਾਂ ਤਾਂ ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਕਰ ਲਈਏ ਵੀ ਨਸ਼ੇ ਵਰਤਾਉਣ ਵਾਲਾ, ਨਸ਼ੇ ਵੇਚਣ ਵਾਲਾ ਜਾਂ ਸਾਡੇ ਨਾਲ ਜਿਹੜਾ ਬੰਦਾ ਪਹਿਲਾਂ ਕਦੇ ਨਸ਼ੇ ਕਰਦਾ ਰਿਹਾ ਜਾਂ ਜਿਹਦੇ ਕੋਲ ਆਪਾਂ ਜਾ ਕੇ ਨਸ਼ਾ ਲੈਂਦੇ ਰਹੇ ਹਾਂ ਜਾਂ ਇਕੱਠੇ ਬੈਠ ਕੇ ਪੀਂਦੇ ਰਹੇ ਹਾਂ, ਉਹਨਾਂ ਦੀ ਸੰਗਤ ਤੋਂ ਬਚਣਾ ਬਹੁਤ ਜ਼ਰੂਰੀ ਆ। ਤਾਂ ਮੈਂ ਤੁਹਾਡੇ ਨਾਲ ਵਿਸਥਾਰ ਦੇ ਨਾਲ ਗੱਲ ਕੀਤੀ ਹੈ ਕਿ ਜਦੋਂ ਅਸੀਂ ਨਸ਼ੇ ਨੂੰ ਹਾਂ ਕਰ ਦਿੰਦੇ ਹਾਂ, ਫਿਰ ਜ਼ਿੰਦਗੀ ਵੱਲ ਸਾਡੀ ਨਾਂਹ ਹੋ ਜਾਂਦੀ ਹੈ। ਜਦੋਂ ਆਪਾਂ ਨਸ਼ੇ ਨੂੰ ਕਰਦੇ ਹਾਂ ਨਾਂਹ, ਫਿਰ ਜ਼ਿੰਦਗੀ ਵੱਲ ਹੁੰਦੀ ਹੈ ਹਾਂ, ਫਿਰ ਸਾਡਾ ਪਰਿਵਾਰ ਤੇ ਅਸੀਂ ਬਚਦੇ ਹਾਂ ਤਾਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ। ਤੁਹਾਡਾ ਕੋਈ ਆਪਣਾ ਦੋਸਤ, ਕੋਈ ਮਿੱਤਰ ਪਿਆਰਾ ਇਸ ਤਰ੍ਹਾਂ ਦੀ ਐਡਿਕਸ਼ਨ ਦੇ ਵਿੱਚ ਹੈ, ਇਹਨਾਂ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ, ਸਾਡੇ ਕੋਲ ਬਹੁਤ ਵਧੀਆ ਟਰੀਟਮੈਂਟ ਹੈ। ਗੁਰੂ ਕਿਰਪਾ ਕਰੇ, ਜਿਨ੍ਹਾਂ ਹੀ ਦੋਵਾਂ ਮਰੀਜ਼ਾਂ ਨੂੰ ਅੱਜ ਮੈਂ ਮੈਡੀਸਨ ਦਿੱਤੀ ਆ, ਪੇਸ਼ੈਂਟ ਹੋਰ ਵੀ ਸਾਡੇ ਕੋਲ ਆਏ ਸੀ, ਪਰ ਇਹਨਾਂ ਦੋਵਾਂ ਦਾ ਜ਼ਿਕਰ ਮੈਂ ਇਸ ਕਰਕੇ ਕੀਤਾ ਕਿ ਦੋਨੋਂ ਹੀ, ਇੱਕ ਦੀ ਉਮਰ 40 ਸਾਲ ਸੀ, ਇੱਕ ਦੀ ਉਮਰ 50 ਤੋਂ 52 ਸਾਲ ਸੀ। ਦੋਨੋਂ ਸਿਆਣੇ ਬਿਆਣੇ ਨੇ, ਚੰਗੇ ਐਜੂਕੇਟਡ ਨੇ ਔਰ ਚੰਗੇ ਪਰਸਨੈਲਿਟੀ ਬੰਦੇ ਨੇ। ਵੀ ਇਹ ਜਿਹੜਾ ਨਸ਼ਾ ਆ, ਸਾਡੇ ਘਰਾਂ ਨੂੰ ਇਸ ਤਰ੍ਹਾਂ ਬਰਬਾਦ ਕਰ ਰਿਹਾ ਹੈ, ਇਹਨੂੰ ਨਾ ਕਰਨ ਵਾਸਤੇ ਸਾਨੂੰ ਮਜ਼ਬੂਤੀ ਦੇ ਨਾਲ, ਸਾਡੇ ਸੋਚ ਸਮਝ ਦੇ ਨਾਲ ਕਦਮ ਆਪਾਂ ਨੇ ਪੁੱਟਣਾ ਹੈ ਤਾਂ ਕਿ ਆਪਾਂ ਬਚ ਸਕੀਏ। ਸੋ ਆਪ ਸਭ ਦਾ ਧੰਨਵਾਦ। ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਤਦ ਲਈ ਰੱਬ ਰਾਖਾ, ਧੰਨਵਾਦ ਜੀ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਨਾ। ਮੈਂ ਤੁਹਾਡਾ ਧੰਨਵਾਦ ਵੀ ਕਰਨਾ ਚਾਹੁੰਦਾ ਸਾਰੇ ਜਿਹੜੇ ਸਾਨੂੰ ਦੇਖਦੇ ਹੋ ਤੁਸੀਂ YouTube ਤੇ doctor Kundlas clinic Bela, Facebook channel ਤੇ ਦੇਖਦੇ ਹੋ, ਸ਼ਾਮ ਸਿੰਘ ਕੁੰਡਲ ਸਾਈਟ ਤੇ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਪਿਆਰ ਸਾਨੂੰ ਮਿਲ ਰਿਹਾ, ਬਹੁਤ ਬਹੁਤ ਧੰਨਵਾਦ। ਮੈਂ ਰਿਣੀ ਹਾਂ ਸੋਸ਼ਲ ਮੀਡੀਆ ਦਾ, ਤੁਹਾਡਾ ਭੈਣ ਭਰਾਵਾਂ ਦਾ, ਤੁਸੀਂ ਬੜਾ ਪਿਆਰ ਬਖਸ਼ ਰਹੇ ਹੋ। ਸੋ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਕੋਈ ਤੁਹਾਡੀ ਰਿਕੁਆਇਰਮੈਂਟ ਆ ਤਾਂ ਆਪਣਾ ਫੋਨ ਨੰਬਰ ਜਾਂ ਸਾਡੇ ਫੋਨ ਨੰਬਰ 9463696764, 9463661554 ਤੇ ਸਾਡੇ ਨਾਲ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।